ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਅਸੀਂ ਗੱਲ ਕਰਨੀ ਹੈ ਬਾਲੀਵੁੱਡ ਦੇ ਗਲੈਮਰ ਦੇ ਬਾਰੇ ਕਿ ਬਾਲੀਵੁੱਡ ਦੀ ਗਲੈਮਰਸ ਦੁਨੀਆ ਕਿਸ ਤਰ੍ਹਾਂ ਦੀ ਜੋ ਦਿਖਦੀ ਹੈ ਸਕਰੀਨ ਤੇ, ਐਕਚੁਅਲੀ ਉਹ ਹੁੰਦੀ ਹੈ ਜਾਂ ਨਹੀਂ। ਬਿਲਕੁਲ, ਅੱਜ ਅਸੀਂ ਗਲੈਮਰ ਦੀ ਦੁਨੀਆ ਤੋਂ ਪਰਦਾ ਚੱਕਣ ਜਾ ਰਹੇ ਹਾਂ। ਜੋ ਸਕਰੀਨ ਤੇ ਤੁਸੀਂ ਦੇਖਦੇ ਹੋ ਕਿ ਉਹ ਵਾਕਿਆ ਦੇ ਵਿੱਚ ਰਿਐਲਿਟੀ ਹੈ ਜਾਂ ਨਹੀਂ ਹੈ। ਅਗਰ ਅਸੀਂ ਕੋਈ ਵੀ ਐਕਟਰਸ ਜਾਂ ਐਕਟਰ ਨੂੰ ਦੇਖਦੇ ਹਾਂ ਕਿ ਯਾਰ ਏਜਡ ਤਾਂ ਹੋ ਗਿਆ, ਲੇਕਿਨ ਏਜਡ ਲੱਗਦਾ ਕਿਉਂ ਨਹੀਂ ਪਿਆ, ਇਹਦੇ ਪਿੱਛੇ ਦੀਆਂ ਅੱਜ ਤੁਹਾਨੂੰ ਅਸੀਂ ਅੱਜ ਸਰਜਰੀਜ਼ ਦੇ ਬਾਰੇ ਗੱਲ ਕਰਾਂਗੇ, ਉਹਦੀ ਰਿਐਲਿਟੀ ਦੱਸਾਂਗੇ ਕਿ ਇਹ ਚੀਜ਼ਾਂ ਜਿਹੜੀਆਂ ਕਲਾਕਾਰਾਂ ਨੂੰ ਕਿਸ ਤਰ੍ਹਾਂ ਯੰਗ ਰੱਖਦੀਆਂ ਨੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ Botox ਦੇ ਬਾਰੇ, ਜੋ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਚੱਲ ਰਿਹਾ ਹੈ। ਇਹ ਬਾਲੀਵੁੱਡ ਦੇ ਵਿੱਚ ਸ਼ੁਰੂ ਕਰਦੇ ਨੇ ਸ਼੍ਰੀਦੇਵੀ ਔਰ ਸ਼ਿਲਪਾ ਸ਼ੇਟੀ ਕੁੰਦਰਾ। ਇਹ Botox ਦੀ ਸ਼ੁਰੂਆਤ ਹੁੰਦੀ ਹੈ ਬਾਲੀਵੁੱਡ ਤੋਂ। ਬਾਲੀਵੁੱਡ ਤੋਂ ਚਲਦੀ ਚਲਦੀ ਹੁਣ ਇੰਡੀਆ ਦੇ ਹਰ ਇੱਕ ਪਾਰਲਰ ਦੇ ਵਿੱਚ ਵੀ Botox available ਹੈ, ਯਾਨੀ ਕਿ ਫੋਰਨ ਕੰਟਰੀਜ਼ ਤੋਂ ਸ਼ੁਰੂ ਹੁੰਦੀ ਹੈ, Botox ਦੀ ਸ਼ੁਰੂਆਤ ਹੁੰਦੀ ਹੈ, ਜਿਸ ਤੋਂ ਬਾਅਦ ਇਹ ਹੌਲੀ ਹੌਲੀ ਇੰਡੀਆ ਦੇ ਹਰ ਇੱਕ ਸਲੂਨ ਦੇ ਵਿੱਚ ਵੀ ਈਜ਼ੀਲੀ ਅਵੇਲੇਬਲ ਹੋ ਗਿਆ। Botox ਦਾ ਮਤਲਬ ਹੁੰਦਾ ਹੈ ਕਿ ਤੁਹਾਡੀਆਂ ਝੁਰੜੀਆਂ ਨੂੰ ਖਤਮ ਕਰਨਾ, ਤੁਹਾਨੂੰ ਯੰਗ ਦਿਖਾਉਣਾ, ਜਿੱਥੇ ਤੁਹਾਡੀ ਸਕਿਨ ਡੈਡ ਹੈ ਉਹਨੂੰ ਸੈੱਟ ਕਰਨਾ, ਜਾਂ ਫਿਰ ਫਿਲਰਸ ਕਰਨੇ, ਜਾਂ Botox is all about ਕਿ ਤੁਸੀਂ ਯੰਗ ਕਿਸ ਤਰ੍ਹਾਂ ਨਜ਼ਰ ਆ ਸਕਦੇ ਹੋ। ਬਹੁਤ ਸਾਰੇ ਕਲਾਕਾਰਾਂ ਨੂੰ ਅਸੀਂ ਬਚਪਨ ਤੋਂ ਵੀ ਦੇਖ ਰਹੇ ਹਾਂ, ਅੱਜ ਵੀ ਦੇਖਦੇ ਹਾਂ ਤੇ ਉਸ ਤਰ੍ਹਾਂ ਦੇ ਹੀ ਨੇ। ਬਿਲਕੁਲ, ਇਹ Botox ਦਾ ਕਮਾਲ ਹੈ, ਕਾਸਮੈਟਿਕ ਸਰਜਰੀਜ਼ ਦਾ ਕਮਾਲ ਹੈ, ਜੋ ਅਸੀਂ ਵੱਡੇ ਪਰਦੇ ਤੇ ਦੇਖਦੇ ਹਾਂ, ਗਾਣਿਆਂ 'ਚ ਦੇਖਦੇ ਹਾਂ, ਫਿਲਮਾਂ 'ਚ ਦੇਖਦੇ ਹਾਂ। ਇਹ ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਦੱਸ ਦਿੰਦੇ ਹਾਂ ਕਿ ਇਹ ਸਰਜਰੀਜ਼ ਜਿਹੜੀਆਂ ਕਲਾਕਾਰਾਂ ਦੇ ਦੁਆਰਾ ਕਰਾਈਆਂ ਜਾਂਦੀਆਂ ਨੇ, ਇਹਨਾਂ ਦੇ ਵਿੱਚ ਕਿਹੜੇ-ਕਿਹੜੇ ਕਲਾਕਾਰਾਂ ਦਾ ਕਰੀਅਰ ਵੀ ਫਲॉਪ ਹੋਇਆ ਤੇ ਕਿਹੜੇ-ਕਿਹੜੇ ਅੱਜ ਵੀ ਚੱਲ ਰਹੇ ਨੇ। ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਸ਼੍ਰੀਦੇਵੀ ਤੇ ਸ਼ਿਲਪਾ ਸ਼ੇਟੀ ਕੁੰਦਰਾ ਦੇ ਬਾਰੇ। ਸ਼੍ਰੀਦੇਵੀ ਤੇ ਸ਼ਿਲਪਾ ਸ਼ੇਟੀ ਕੁੰਦਰਾ Botox ਦੀ ਸ਼ੁਰੂਆਤ ਕਰਦੇ ਨੇ ਬਾਲੀਵੁੱਡ ਇੰਡਸਟਰੀ ਦੇ ਵਿੱਚ। ਜੇਕਰ ਅਸੀਂ ਗੱਲ ਕਰੀਏ ਸਭ ਤੋਂ ਜ਼ਿਆਦਾ ਯੰਗ ਨਜ਼ਰ ਆਉਣ ਵਾਲੀ ਅੱਜ ਦੇ ਟਾਈਮ ਤੇ ਅਗਰ ਗੱਲ ਕਰੀਏ ਤਾਂ ਮਲਾਇਕਾ ਅਰੋੜਾ ਤੇ ਸ਼ਿਲਪਾ ਸ਼ੇਟੀ ਕੁੰਦਰਾ ਨੇ, ਜੋ ਕਿ ਪੰਜਾਹ ਦੇ ਨੀਅਰ ਅਬਾਊਟ ਹੈਗੇ ਨੇ, ਪਰ ਕੋਈ ਵੀ ਉਹਨਾਂ ਨੂੰ ਜੱਜ ਨਹੀਂ ਕਰ ਸਕਦਾ ਕਿ ਉਹ ਪੰਜਾਹ ਸਾਲ ਦੀਆਂ ਦੋਨੋਂ Actresses ਅੱਜ ਵੀ ਛੱਬੀ ਛੱਬੀ ਤੀਹ ਤੀਹ ਸਾਲ ਦੀਆਂ Actresses ਨੂੰ ਮਾਤ ਪਾ ਰਹੀਆਂ ਨੇ। ਬਿਲਕੁਲ ਤੁਸੀਂ ਸਹੀ ਸੁਣ ਰਹੇ ਹੋ, ਇਹ ਸਾਰਾ ਕਾਸਮੈਟਿਕ ਸਰਜਰੀਜ਼ ਯਾਨੀ ਕਿ Botox ਦਾ ਕਮਾਲ ਹੈ। ਇਸ ਤੋਂ ਇਲਾਵਾ ਤੁਹਾਨੂੰ ਅਸੀਂ ਦੱਸ ਦਿੰਦੇ ਹਾਂ ਕਿ ਬਹੁਤ ਸਾਰੇ ਅਜਿਹੇ ਕਲਾਕਾਰ ਨੇ ਜਿਨ੍ਹਾਂ ਦਾ Botox ਦੀ ਸਰਜਰੀਜ਼ ਦੇ ਕਰਕੇ ਆਪਣਾ ਕਰੀਅਰ ਵੀ ਫਲॉਪ ਕੀਤਾ। ਸਭ ਤੋਂ ਪਹਿਲਾਂ ਗੱਲ ਕਰਾਂਗੇ ਆਇਸ਼ਾ ਟਾਕੀਆ ਦੇ ਬਾਰੇ। ਆਇਸ਼ਾ ਨੇ ਆਪਣੀ ਵਾਂਟਡ ਮੂਵੀ ਦੇ ਵਿੱਚ ਐਸੀ ਛਾਪ ਛੱਡੀ ਸੀ ਕਿ ਉਸ ਤੋਂ ਬਾਅਦ ਆਇਸ਼ਾ ਨੂੰ ਲੋਕ ਪਿਆਰ ਕਰਨ ਲੱਗ ਗਏ। ਲੋਕਾਂ ਨੇ ਆਇਸ਼ਾ ਨੂੰ ਇੱਕ ਤਰ੍ਹਾਂ ਨਾਲ ਆਪਣਾ ਆਈਡਲ ਸਮਝਣਾ ਸ਼ੁਰੂ ਕਰਤਾ, ਕਿਉਂਕਿ ਆਈਡਲ ਇਸ ਕਰਕੇ ਕਿਉਂਕਿ ਉਸਦੀ ਜੋ ਅਦਾਕਾਰੀ ਸੀ ਉਹ ਘਰ ਘਰ ਵਿੱਚ ਜਾਣੀ ਗਈ। ਉਸ ਤੋਂ ਬਾਅਦ ਆਇਸ਼ਾ ਟਾਕੀਆ ਨੇ ਬਹੁਤ ਸਾਰੇ ਐਕਸਪੈਰੀਮੈਂਟਸ ਕੀਤੇ, ਕੁਦਰਤ ਦੇ ਨਾਲ ਖਿਲਵਾੜ ਕੀਤਾ, ਕੁਦਰਤ ਦੇ ਨਾਲ ਛੇੜਛਾੜ ਕੀਤੀ। ਉਹਨੇ ਆਪਣੇ ਲਿਪਸ ਦੀ ਸਰਜਰੀ ਕਰਾਈ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਿੰਦੇ ਕਿ ਬਾਲੀਵੁੱਡ ਦੇ ਵਿੱਚ ਇੱਕ ਟਾਈਮ ਆਇਆ ਸੀ ਜਦੋਂ ਡਕ ਲਿਪਸ ਚੱਲਣ ਲੱਗ ਗਏ ਸੀ, ਯਾਨੀ ਕਿ ਸਰਜਰੀ ਦੇ ਨਾਲ, ਫਿਲਰਸ ਦੇ ਨਾਲ ਲਿਪਸ ਬਹੁਤ ਮੋਟੇ-ਮੋਟੇ ਕਰਨ ਦਾ ਟ੍ਰੈਂਡ ਚੱਲ ਗਿਆ ਸੀ। ਉਹ ਆਇਸ਼ਾ ਟਾਕੀਆ ਨੇ ਕਰਾਇਆ, ਜਿਸ ਤੋਂ ਬਾਅਦ ਉਸਦੀ ਸਾਰਾ ਦਾ ਸਾਰਾ ਫੇਸ ਸਵੈਲ ਹੋਣ ਲੱਗ ਗਿਆ। ਉਸਦੀ ਸ਼ਕਲ ਜੋ ਆਇਸ਼ਾ ਟਾਕੀਆ ਦੀ ਐਕਚੁਅਲ ਸੀ ਉਹ ਬਿਲਕੁਲ ਦੀ ਬਿਲਕੁਲ ਬੇਕਾਰ ਲੱਗਣ ਲੱਗ ਗਈ, ਜਿਸ ਤੋਂ ਬਾਅਦ ਆਇਸ਼ਾ ਟਾਕੀਆ ਨੂੰ ਬਹੁਤ ਜ਼ਿਆਦਾ ਟਰੋਲ ਕੀਤਾ ਗਿਆ। ਇਸ ਤੋਂ ਬਾਅਦ ਗੱਲ ਕਰ ਲੈਂਦੇ ਕੋਇਨਾ ਮਿੱਤਰਾ ਦੀ, ਜੋ ਕਿ ਬਿਗ ਬੌਸ ਦੇ ਵਿੱਚ ਵੀ ਦੇਖੀ ਗਈ। ਬਹੁਤ ਸਾਰੇ ਫਿਲਮਾਂ ਦੇ ਵਿੱਚ ਵੀ ਉਸਨੂੰ ਦੇਖਿਆ। ਇੱਕ ਐਸਾ ਟਾਈਮ ਆਇਆ ਕਿ ਜਦੋਂ ਸੁਪਰ ਫਲॉਪ ਹੋ ਗਈ, ਕਿਉਂਕਿ ਉਸਦੀ ਬੋਨਸ ਦੇ ਵਿੱਚ ਪਾਣੀ ਭਰਨ ਦੇ ਕਰਕੇ ਉਸਦੇ ਫੇਸ ਤੇ ਸਵੈਲਿੰਗ ਰਹਿਣ ਲੱਗ ਗਈ। ਇਹ ਸਾਰੇ ਦੇ ਸਾਰੀਆਂ ਸਰਜਰੀਆਂ ਫੇਲ ਦੀਆਂ ਤੁਹਾਨੂੰ ਅਸੀਂ ਰਿਜ਼ਲਟਸ ਦੱਸ ਰਹੇ ਹਾਂ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਲਗਾਤਾਰ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋਈਆਂ ਕਿ Botox ਦਾ ਜਿਹੜਾ ਟ੍ਰੈਂਡ ਹੈ ਕਿਤੇ ਨਾ ਕਿਤੇ ਹਰ ਚੀਜ਼ ਦੇ ਸਾਈਡ ਇਫੈਕਟਸ ਤਾਂ ਹੁੰਦੇ ਹੀ ਹੁੰਦੇ ਨੇ, ਕਿਉਂਕਿ ਅਗਰ ਤੁਹਾਡੀ ਸਕਿਨ ਦੇ ਵਿੱਚ ਕੈਮੀਕਲ ਜਾ ਰਿਹਾ ਤਾਂ ਉਹ ਡੈਫੀਨੇਟਲੀ ਤੁਹਾਨੂੰ ਕਿਤੇ ਨਾ ਕਿਤੇ ਕਦੋਂ ਨਾ ਕਦੋਂ ਤਾਂ ਖਰਾਬ ਜ਼ਰੂਰ ਕਰੇਗਾ। ਸੋ ਆਇਸ਼ਾ ਟਾਕੀਆ ਤੇ ਕੋਇਨਾ ਮਿੱਤਰਾ ਸਭ ਤੋਂ ਵੱਡੀ ਇਸ ਚੀਜ਼ ਦੀ ਐਗਜ਼ਾਮਪਲ ਨੇ ਜਿਨ੍ਹਾਂ ਨੇ ਆਪਣੇ ਕਰੀਅਰ ਨੂੰ ਸੁਪਰ ਸੁਪਰ ਫਲॉਪ ਕੀਤਾ Botox ਤੋਂ ਬਾਅਦ। ਹੁਣ ਤੁਹਾਨੂੰ ਦੱਸ ਦਿੰਦੇ ਹਾਂ ਅਸੀਂ ਕਿ ਇੱਕ ਸਕਿਨ ਵਾਈਟਨਿੰਗ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲਿਆ। ਤੁਸੀਂ ਦੇਖਿਆ ਹੋਵੇਗਾ ਕਿ ਬਹੁਤ ਸਾਰੀ Actresses, ਬਾਲੀਵੁੱਡ Actresses ਜਿਨ੍ਹਾਂ ਦਾ ਕਲਰ ਡਾਰਕ ਸੀ, ਫੋਰ ਐਗਜ਼ਾਮਪਲ ਕਾਜੋਲ, ਸ਼ਿਲਪਾ ਸ਼ੈਟੀ ਕੁੰਦਰਾ, ਪ੍ਰਿਯੰਕਾ ਚੋਪੜਾ, ਇਹਨਾਂ ਦੇ ਤੁਸੀਂ ਕਲਰਸ ਦੇਖੇ ਹੋਣਗੇ ਕਿ ਡਾਰਕ ਕਲਰਸ ਦੇ ਨਾਲ ਇਹ ਆਪਣੇ ਬਾਲੀਵੁੱਡ ਦੇ ਵਿੱਚ ਐਂਟਰੀ ਮਾਰਦੀਆਂ ਨੇ, ਸ਼ੁਰੂਆਤ ਕਰਦੀਆਂ ਨੇ। ਪਰ ਹੌਲੀ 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 ਤੁਸੀਂ ਅੱਜ ਦੀਆਂ ਤਸਵੀਰਾਂ ਦੇ ਨਾਲ ਇਹਨਾਂ ਨੂੰ ਕੰਪੇਅਰ ਕਰਕੇ ਦੇਖੋ ਔਰ ਕਾਜਲ ਵੀ ਫੇਅਰ ਕਲਰ 'ਚ ਨਜ਼ਰ ਆਏਗੀ, ਸ਼ਿਲਪਾ ਸ਼ੈਟੀ ਕੁੰਦਰਾ ਵੀ ਫੇਅਰ ਕਲਰ 'ਚ ਨਜ਼ਰ ਆਏਗੀ, ਪ੍ਰਿਯੰਕਾ ਚੋਪੜਾ ਵੀ ਤੁਹਾਨੂੰ ਫੇਅਰ ਕਲਰ 'ਚ ਨਜ਼ਰ ਆਏਗੀ। ਇਹ ਸਾਰੇ ਸਕਿਨ ਵਾਈਟਨਿੰਗ ਟਰੀਟਮੈਂਟ ਨੇ ਜਿਹੜੇ ਵੀ ਲਗਾਤਾਰ ਟ੍ਰੈਂਡ ਦੇ ਵਿੱਚ ਚੱਲ ਰਹੇ ਨੇ, ਕਿਉਂਕਿ ਬਾਲੀਵੁੱਡ ਦੇ ਵਿੱਚ ਇਸ ਚੀਜ਼ਾਂ ਜਿਹੜੀਆਂ ਅਪਲਾਈ ਕੀਤੀਆਂ ਜਾਂਦੀਆਂ ਨੇ, ਉਸ ਤੋਂ ਬਾਅਦ ਹੌਲੀ ਹੌਲੀ ਇਹ ਸਾਰਾ ਫੋਰਨ ਤੋਂ ਟਰੀਟਮੈਂਟ ਸ਼ੁਰੂ ਹੁੰਦੇ ਹੁੰਦੇ ਇੰਡੀਆ ਦੇ ਵਿੱਚ ਵੀ ਆ ਗਏ ਨੇ ਤੇ ਇੰਡੀਆ ਦੇ ਵਿੱਚ ਹੁਣ ਹਰ ਕਲਾਕਾਰ ਜੋ ਹੈ ਇਸ ਚੀਜ਼ ਨੂੰ ਅਪਣਾਉਣ ਦੀ ਕੋਸ਼ਿਸ਼ ਕਰ ਰਿਹਾ, ਹਰ ਕਲਾਕਾਰ ਜੋ ਹੈ ਇਸ ਚੀਜ਼ ਨੂੰ ਅਪਣਾ ਕੇ ਅੱਗੇ ਵਧਣ ਦੀ ਕੋਸ਼ਿਸ਼ ਕਰਦਾ। ਪਰ ਇਹ ਚੀਜ਼ਾਂ ਕਿਤੇ ਨਾ ਕਿਤੇ ਗਲਤ ਨੇ, ਕਿਉਂਕਿ ਲੌਂਗ ਟਰਮ 'ਚ ਜਾ ਕੇ ਤੁਹਾਡੇ ਕਰੀਅਰ ਨੂੰ ਵੀ ਫਲॉਪ ਕਰਨਗੀਆਂ, ਕਿਉਂਕਿ ਇਹ ਜਿਹੜੀ ਕੈਮੀਕਲ ਵਾਲੀਆਂ ਚੀਜ਼ਾਂ ਲੌਂਗ ਲਾਸਟਿੰਗ ਨਹੀਂ ਹੁੰਦੀਆਂ। ਤੇ ਬਹੁਤ ਸਾਰੇ ਕਲਾਕਾਰਾਂ ਦੀਆਂ ਤੁਸੀਂ ਹੁਣ ਵੀ ਤਸਵੀਰਾਂ ਦੇਖਦੇ ਹੋ। ਇੱਕ ਇੱਕ ਇੰਟਰਵਿਊ ਬਹੁਤ ਜ਼ਿਆਦਾ ਵਾਇਰਲ ਹੋਇਆ ਸੀ ਜਿਸ ਦੇ ਵਿੱਚ ਕਾਸਮੈਟੋਲੋਜੀ ਵਾਲੀ ਸਰਜਨ ਨੇ ਬਿਲਕੁਲ ਡਿਟੇਲ ਦੇ ਵਿੱਚ Actresses ਦੀਆਂ ਤਸਵੀਰਾਂ ਦੇ ਨਾਲ ਇੱਕਦਮ ਰਿਐਲਿਟੀ ਦੱਸੀ ਸੀ ਕਿ ਕਿਹੜੀ ਐਕਟਰੈਸ ਨੇ ਲਿਪਸ ਦਾ ਕੰਮ ਕਰਾਇਆ, ਕਿਹਨਾਂ ਨੇ ਚੀਕ ਫਿਲਰਸ ਕਰਾਇਆ, ਕਿਹਨਾਂ ਨੇ ਮਾਈਕਰੋ ਬਲੇਡਿੰਗ ਕਰਾਈ ਹੈ, ਕਿਹਨਾਂ ਨੇ ਨੋਜ਼ ਦੀ ਸਰਜਰੀ ਕਰਾਈ ਹੈ, ਕਿਹਨਾਂ ਨੇ ਆਪਣਾ ਚਿਨ ਜੌ ਲਾਈਨ ਦੀ ਕਰਾਇਆ। ਅੱਜ ਕੱਲ੍ਹ ਜੌ ਲਾਈਨ ਦਾ ਟਰੀਟਮੈਂਟ ਵੀ ਤੁਸੀਂ ਦੇਖਿਆ ਕਿ ਬਾਲੀਵੁੱਡ ਕਲਾਕਾਰਾਂ ਦੇ ਵਿੱਚ ਬਹੁਤ ਜ਼ਿਆਦਾ ਪਾਇਆ ਜਾ ਰਿਹਾ, ਲੋਕਾਂ ਦੇ ਸਿਰ ਚੜ੍ਹ ਕੇ ਬੋਲ ਰਿਹਾ ਔਰ ਆਮ ਲੋਕ ਵੀ ਜੋ ਨੇ ਇਸ ਚੀਜ਼ ਨੂੰ ਅਪਲਾਈ ਕਰਦੇ ਨੇ, ਇਸ ਚੀਜ਼ 'ਤੇ ਜੋ ਹੈ ਅਪਲਾਈ ਕਰਕੇ ਉਸਨੂੰ ਅਪਣਾਉਂਦੇ ਨੇ ਸੋ that ਕਿ ਉਹ ਵੀ ਬਹੁਤ ਸੋਹਣੇ ਦਿਖਣਗੇ। ਜਿਹੜੀ ਸੁੰਦਰਤਾ ਹੈ, ਜਿਹੜਾ ਗਲੈਮਰ ਹੈ ਬਾਲੀਵੁੱਡ ਦੇ ਵਿੱਚੋਂ ਤੁਸੀਂ ਦੇਖਦੇ ਹੋ, ਇਹ ਇੱਕ ਤਰ੍ਹਾਂ ਦਾ ਧੋਖਾ ਹੈ ਜਿਸ ਤੋਂ ਅੱਜ ਅਸੀਂ ਪਰਦਾ ਚੁੱਕਣ ਦੇ ਲਈ ਤੁਹਾਡੇ ਨਾਲ ਇੱਕ ਖਾਸ ਤੌਰ ਤੇ ਗੱਲ ਸ਼ੇਅਰ ਕਰਨ ਜਾ ਰਹੇ ਹਾਂ ਕਿ Botox ਜਿਹੜਾ ਇਹ ਤੁਹਾਨੂੰ ਬਹੁਤ ਲੰਬੇ ਸਮੇਂ ਤੱਕ ਸੋਹਣਾ ਨਹੀਂ ਦਿਖਾ ਸਕਦਾ। ਸੋ ਯੰਗ ਏਜ ਦੇ ਵਿੱਚ ਵੀ ਬਹੁਤ ਸਾਰੇ ਇਹੋ ਜਿਹੇ ਇੰਸੀਡੈਂਟਸ ਹੋਏ ਨੇ ਜਦੋਂ ਬਹੁਤ ਸਾਰੀਆਂ ਕੁੜੀਆਂ ਨੇ ਆਪਣੀ ਜਾਨ ਵੀ ਗਵਾਈ ਹੈ ਇੱਕ Botox surgery, cosmetology, cosmetic surgeries ਤੋਂ ਬਾਅਦ, ਕਿਉਂਕਿ ਇਹ ਚੀਜ਼ਾਂ ਤੁਹਾਨੂੰ ਨੁਕਸਾਨ ਵੀ ਪਹੁੰਚਾਉਂਦੀਆਂ ਨੇ, ਕਿਉਂਕਿ ਐਟ the and ਹੈ ਤਾਂ ਇਹ ਸਾਰੇ ਕੈਮੀਕਲਸ। ਸੋ ਇਸ ਦੁਨੀਆ ਤੋਂ ਤੁਸੀਂ ਜੋ ਵੀ ਸਿੱਖਦੇ ਹੋ, ਜੋ ਵੀ ਤੁਸੀਂ ਦੇਖਦੇ ਹੋ, ਉਸ ਚੀਜ਼ ਨੂੰ, ਸਾਰੀਆਂ ਚੀਜ਼ਾਂ ਨੂੰ ਫੋਲੋ ਕਰਨ ਦੀ ਤੁਹਾਨੂੰ ਜ਼ਰੂਰਤ ਨਹੀਂ, ਕਿਉਂਕਿ ਜੋ ਤੁਹਾਨੂੰ ਵੱਡੇ ਪਰਦੇ 'ਤੇ ਦਿਖਾਇਆ ਜਾਂਦਾ, ਜੋ ਤੁਹਾਨੂੰ ਬਿਊਟੀ, ਗਲੈਮ ਇਹ ਸਾਰਾ ਦਿਖਾਇਆ ਜਾਂਦਾ ਸਪੈਸੀਫਿਕਲੀ ਬਾਲੀਵੁੱਡ ਦੇ ਲੋਕਾਂ ਵੱਲੋਂ, ਇਹ ਬਿਲਕੁਲ ਸੱਚ ਨਹੀਂ ਹੈ, ਕਿਉਂਕਿ ਇਹਨਾਂ ਦੇ ਪਿੱਛੇ ਬਹੁਤ ਸਾਰੀਆਂ ਕਾਸਮੈਟੋਲੋਜੀ ਸਰਜਰੀਜ਼ ਜਿਹੜੀਆਂ ਨੇ ਛੁਪੀਆਂ ਹੋਈਆਂ ਨੇ। ਉਰਫੀ ਜਾਵੇਦ ਇਸ ਦੀ ਬਹੁਤ ਵੱਡੀ ਐਗਜ਼ਾਮਪਲ ਹੈ। ਉਰਫੀ ਬਹੁਤ ਸਾਰੀਆਂ ਉਰਫੀ ਨੇ ਸਰਜਰੀਜ਼ ਕਰਾਈਆਂ ਨੇ ਜੋ ਲਗਾਤਾਰ ਟਰੋਲ ਵੀ ਹੁੰਦੀ ਹੈ। ਬਹੁਤ ਸਾਰੇ ਕਲਾਕਾਰ ਟਰੋਲ ਵੀ ਹੁੰਦੇ ਨੇ ਆਪਣੀਆਂ ਸਰਜਰੀਕਲ ਲੁੱਕਸ ਦੇ ਕਰਕੇ।
ਤੇ ਸਰਜਰੀਜ਼ ਦੇ ਕਰਕੇ ਬੜੀਆਂ ਜਾਨਾਂ ਵੀ ਗਈਆਂ ਨੇ, ਬੜਿਆਂ ਨੇ ਆਪਣੇ ਕਰੀਅਰ ਵੀ ਫਲॉਪ ਕੀਤੇ ਨੇ। ਸੋ ਬਾਲੀਵੁੱਡ ਦੀਆਂ ਜਿਹੜੀਆਂ ਮੇਨ ਸਭ ਤੋਂ ਵੱਡੀ ਐਗਜ਼ਾਮਪਲਾਂ ਨੇ, ਮਲਾਇਕਾ ਅਰੋੜਾ ਨੋ ਡਾਊਟ ਬਹੁਤ ਸਾਰਾ ਯੋਗਾ ਕਰਦੀ ਹੈ, ਪਰ ਪੰਜਾਹ ਇਕਵੰਜਾ ਸਾਲ ਦੀ ਹੋਣ ਦੇ ਬਾਵਜੂਦ ਵੀ ਇੰਨੀ ਯੰਗ ਕਿਵੇਂ? ਕੀ ਕਦੇ ਤੁਸੀਂ ਸੋਚਿਆ? ਜ਼ਰੂਰ ਤੁਸੀਂ ਇਸ ਚੀਜ਼ ਤੇ ਧਿਆਨ ਦੇਣਾ ਔਰ ਬਹੁਤ ਜ਼ਿਆਦਾ ਜਿਹੜੀ ਸੁੰਦਰਤਾ ਤੁਹਾਨੂੰ ਵੱਡੇ ਪਰਦੇ ਤੇ ਦਿਖਾਈ ਜਾਂਦੀ ਹੈ, ਉਹ ਰਿਐਲਿਟੀ ਨਹੀਂ ਹੁੰਦੀ, ਸਪੈਸੀਫਿਕਲੀ ਬਾਲੀਵੁੱਡ ਕਲਾਕਾਰਾਂ ਦੇ ਲਈ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।